ہاں جی، پٹیالہ ਨਿਵਾਸੀਓ, ਕੀ ਹਾਲ ਚਾਲ ਨੇ? ਮਿਲੀ ਕੁਝ ਰਾਹਤ ਇਸ ਬਾਰਿਸ਼ ਤੋਂ? Much awaited rain in Patiala. ਤੁਸੀਂ ਦੇਖ ਰਹੇ ਹੋ ਦੋਸਤੋ, ਬੂਟਿਆਂ 'ਚ ਵੀ ਜਾਨ ਆ ਗਈ ਹੈ। ਥੋੜ੍ਹੇ ਮੈਨੂੰ ਲੱਗਦਾ ਹੈ ਖੁਸ਼ ਪ੍ਰਤੀਤ ਇਹ ਨਜ਼ਰ ਆ ਰਹੇ ਆ ਔਰ ਬਾਰਿਸ਼ ਇਸ ਵੇਲੇ ਛਮਾ ਛਮ ਪੈ ਰਹੀ ਹੈ। ਮੈਂ ਆਪਣੇ ਘਰ ਦੇ ਟੌਪ ਤੇ, ਟੈਰੇਸ ਤੇ ਹਾਂ ਔਰ ਥੋੜ੍ਹਾ ਜਿਹਾ ਨਜ਼ਾਰਾ ਤੁਹਾਨੂੰ ਆਲੇ ਦੁਆਲੇ ਦਾ ਦਿਖਾ ਰਹੇ ਹਾਂ। ਇਹ ਲੋਕੈਲਿਟੀ ਹੈ ਗੁਰਬਖਸ਼ ਕਲੋਨੀ, ਗੁਰੂ ਨਾਨਕ ਨਗਰ ਦੀ। ਦੂਰ ਦੂਰ ਤੱਕ ਬੱਦਲ ਬਣੇ ਹੋਏ ਆ ਔਰ ਬਹੁਤ ਸਮੇਂ ਤੋਂ ਇਸ ਤਰ੍ਹਾਂ ਦੇ ਮੌਸਮ ਦੀ ਉਡੀਕ ਕੀਤੀ ਜਾ ਰਹੀ ਸੀ ਔਰ ਇੰਦਰ ਦੇਵਤਾ ਮਿਹਰਬਾਨ ਹੋਏ ਹੈ ਔਰ ਇਹ ਬਾਰਿਸ਼ ਸਵੇਰੇ ਤਕਰੀਬਨ 4 ਕੁ ਵਜੇ ਇਹ ਬਾਰਿਸ਼ ਸ਼ੁਰੂ ਹੋ ਗਈ ਸੀ। ਬੱਦਲਾਂ ਦੀ ਗੜਗੜਾਹਟ ਸੁਣਾਈ ਦਿੱਤੀ ਔਰ ਜਾਗ ਭਾਵੇਂ ਖੁੱਲ੍ਹ ਗਈ, ਲੇਕਿਨ ਮਨ ਪ੍ਰਸੰਨ ਹੋਇਆ ਕਿ ਅੱਜ ਇੰਦਰ ਦੇਵਤਾ ਮਿਹਰਬਾਨ ਹੋਣਗੇ। ਸੋ ਇਸ ਵੇਲੇ ਅਸਮਾਨ ਦੇ ਉੱਤੇ ਬੱਦਲ ਵੀ ਕਾਫੀ ਘੁਲਿਆ ਹੋਇਆ ਹੈ। ਸੰਭਾਵਨਾ ਤਾਂ ਐਸੀ ਨਹੀਂ ਕਿ ਇਹ ਬਾਰਿਸ਼ ਛੇਤੀ ਥੰਮ ਜਾਏਗੀ, ਰੁਕ ਜਾਏਗੀ। ਤੋ ਅਸੀਂ ਵੀ ਇਹੀ ਦੁਆ ਕਰਦੇ ਹਾਂ ਕਿ ਇਹ ਜਿਹੜਾ ਮੌਸਮ ਬਣਿਆ ਹੋਇਆ ਹੈ, ਕੜਕਦੀ ਧੁੱਪ ਔਰ ਲੂ ਤੋਂ ਰਾਹਤ ਪਟਿਆਲਵੀਆਂ ਨੂੰ ਔਰ ਇਸ ਦੇ ਆਲੇ ਦੁਆਲੇ ਦੇ ਜਿਹੜੇ ਜ਼ਿਲ੍ਹੇ ਨੇ, ਪੰਜਾਬ 'ਚ ਹੋਰ ਵੀ ਬਹੁਤ ਥਾਵਾਂ ਤੇ ਬਾਰਿਸ਼ ਹੋ ਰਹੀ ਹੋਏਗੀ, ਲੇਕਿਨ ਪਟਿਆਲਵੀਆਂ ਨੂੰ ਖਾਸ ਕਰਕੇ ਕਾਫੀ ਰਾਹਤ ਜਿਹੜੀ ਹੈ। ਦੂਰ ਦੇਖੋ, ਅੰਬ ਦੇ ਦਰਖਤ ਤੇ ਐਂ ਹੌਲੀ ਹੌਲੀ ਪੀਲੇ ਹੋ ਰਹੇ ਨੇ, ਇਹ ਅੰਬ ਪੱਕ ਰਹੇ ਨੇ ਔਰ ਜਿਹੜੀ ਹਰਿਆਲੀ ਹੈ, ਉਸ ਤੋਂ, ਦਰਖਤਾਂ ਤੋਂ, ਪੱਤਿਆਂ ਤੋਂ ਥੋੜ੍ਹੀ ਜਿਹੀ ਧੂੜ ਮਿੱਟੀ ਝੜੀ ਹੈ ਔਰ ਹਰਿਆਲੀ ਵੀ, ਦਰਖਤ ਵੀ ਸਭ ਖੁਸ਼ ਪ੍ਰਤੀਤ ਹੋ ਰਹੇ ਆ। ਇਹ ਸਾਡੇ ਘਰ ਦੀ ਛੱਤ ਤੇ ਚੀਕੂ ਦਾ ਬੂਟਾ ਹੈ। ਪਿੱਛੇ ਜਿਹੇ ਅਸੀਂ ਇਹਦੇ ਤੋਂ ਕਾਫੀ ਚੀਕੂ ਉਤਾਰੇ।
تے امید ہے وی ਮੌਸਮ ਇਸੇ ਤਰ੍ਹਾਂ ਦਾ ਹੀ ਰਹੇਗਾ, ਕਿਉਂਕਿ ਗਰਮੀ ਤੋਂ ਲੋਕਾਂ ਨੂੰ ਬਹੁਤ ਰਾਹਤ ਮਿਲੀ ਹੈ। ਚਲੋ ਦੋਸਤੋ, ਅੱਜ ਦੇ ਲਾਈਵ ਲਈ ਬਸ ਇੰਨਾ ਹੀ। ਹੁਣ ਦਿਓ ਪਰਮਜੀਤ ਸਿੰਘ ਪਰਵਾਨਾ ਨੂੰ ਇਜਾਜ਼ਤ। ਖੁਸ਼ ਰਹੋ, ਹੱਸਦੇ ਰਹੋ, ਵਸਦੇ ਰਹੋ।